ਮਾਮੀ ਸਾਡੀ ਤਾਂ ਜੀ ਐਵੇਂ ਕਹੀਏ ਜੀ, ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ, ਸਾਡੀ ਮਾਮੀ ਇੰਨੀ ਕਰੈਕਟਰਲੈਸ ਹੈ ਜੀ, ਸਾਨੂੰ ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਹੈ ਸਾਡੀ ਮਾਮੀ ਬਾਰੇ ਜੀ।
ਪਤਨੀ ਤੋਂ ਵਫਾਦਾਰੀ ਅਤੇ ਪਿਆਰ ਦੀ ਉਸ ਉਮਰੇ ਹੀ ਇਸ ਪਿਤਾ ਦੀ ਜਾਨ ਲੈ ਲਈ ਗਈ। ਸ਼ੱਕ ਆਇਆ ਹੈ ਘਰਵਾਲੀ ਅਤੇ ਉਸਦੇ ਪੁੱਤ ਦੇ ਉੱਪਰ ਕਿ ਦੋਹਾਂ ਦੇ ਵੱਲੋਂ ਮਿਲ ਕੇ ਆਪਣੇ ਹੀ ਘਰ ਦੇ ਵਿੱਚ ਇਸ ਪਿਓ ਨੂੰ ਮਾਰਿਆ ਗਿਆ। ਜਗਰਾਉਂ ਦੇ ਮਹੱਲਾ ਅਜੀਤ ਨਗਰ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਦੁਪਹਿਰ ਸਮੇਂ ਸ਼ੱਕੀ ਹਾਲਾਤਾਂ ਦੇ ਵਿੱਚ ਜਾਨ ਚਲੀ ਗਈ। ਮ੍ਰਿਤਕ ਦੀ ਪਹਿਚਾਣ ਕ੍ਰਿਸ਼ਨਜੀਤ ਸਿੰਘ ਪੁੱਤਰ ਭਜਨ ਸਿੰਘ ਵਾਸੀ ਗਲੀ ਨੰਬਰ ਅੱਠ ਅਜੀਤ ਨਗਰ ਦੇ ਵਜੋਂ ਕੀਤੀ ਗਈ ਹੈ। ਮ੍ਰਿਤਕ ਦੀ ਪਤਨੀ ਸਰਬਜੀਤ ਕੌਰ ਨੇ ਦੱਸਿਆ ਕਿ ਮੈਂ ਅਤੇ ਮੇਰਾ ਲੜਕਾ ਸਵੇਰੇ ਆਪਣੇ ਕੰਮ ਤੇ ਚਲੇ ਗਏ ਸੀ। ਘਰ ਦੇ ਵਿੱਚ ਮੇਰੇ ਪਤੀ ਤੋਂ ਇਲਾਵਾ ਹੋਰ ਕੋਈ ਨਹੀਂ ਸੀ ਅਤੇ ਦੁਪਹਿਰ ਦੇ ਸਾਢੇ ਬਾਰਾਂ ਵਜੇ ਦੇ ਕਰੀਬ ਮੈਂ ਆਪਣੇ ਘਰੇ ਵਾਪਸ ਆਈ ਤਾਂ ਦੇਖਿਆ ਕਿ ਪਤੀ ਇਸ ਦੁਨੀਆ ਦੇ ਵਿੱਚ ਨਹੀਂ ਹੈ। ਇਸ ਤੋਂ ਬਾਅਦ ਉਸਨੇ ਆਪਣੀ ਭਰਜਾਈ ਤੋਂ ਕਰਦ ਲਈ ਬੜੀ ਹੀ ਮੁਸ਼ਕਿਲ ਦੇ ਨਾਲ ਆਪਣੇ ਪਤੀ ਨੂੰ ਹੇਠਾਂ ਉਤਾਰਿਆ। ਇਹੋ ਜਿਹੀਆਂ ਗੱਲਾਂ ਪਤਨੀ ਦੇ ਵੱਲੋਂ ਕੀਤੀਆਂ ਜਾ ਰਹੀਆਂ ਸੀ, ਜਿਸ ਤੇ ਯਕੀਨ ਕਰਨਾ ਔਖਾ ਹੁੰਦਾ ਜਾ ਰਿਹਾ ਸੀ। ਇਸ ਮਗਰੋਂ ਪਤਾ ਲੱਗਦਾ ਹੈ ਕਿ ਉਹ ਆਖਦੀ ਹੈ ਕਿ ਮੈਂ ਇਸ ਬਾਰੇ ਵਾਰਡ ਦੇ ਕੌਂਸਲਰ ਨੂੰ ਸੂਚਿਤ ਕੀਤਾ। ਮ੍ਰਿਤਕ ਦੀ ਪਤਨੀ ਨੇ ਕਿਹਾ ਕਿ ਮੇਰਾ ਦੋਹਤਾ ਅਜੇ ਮੇਰੀ ਪਤੀ ਦੀ ਮੌਤ ਦੀ ਖਬਰ ਸੁਣਨ ਤੋਂ ਬਾਅਦ ਜਦ ਉਹ ਸਾਡੇ ਘਰ ਪਹੁੰਚਿਆ ਤਾਂ ਉਸਨੇ ਮੇਰੇ ਅਤੇ ਮੇਰੇ ਲੜਕੇ ਤੇ ਮੇਰੇ ਪਤੀ ਨੂੰ ਮਾਰਨ ਦੇ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੱਤੇ ਅਤੇ ਇਸੇ ਗੱਲ ਨੂੰ ਲੈ ਕੇ ਝਗੜਾ ਵੀ ਸ਼ੁਰੂ ਹੋ ਗਿਆ ਸੀ। ਇੰਨਾ ਹੀ ਨਹੀਂ, ਦੋਹਤੇ ਦੇ ਵੱਲੋਂ ਉਸਦੇ ਕੱਪੜੇ ਤੱਕ ਪਾੜ ਦਿੱਤੇ ਗਏ। ਇਹ ਇਲਜ਼ਾਮ ਇੱਕ ਮਾਂ ਦੇ ਵੱਲੋਂ ਹੀ ਲਗਾਏ ਜਾ ਰਹੇ ਨੇ। ਮੈਂ ਆਪਣੇ ਪਤੀ ਨੂੰ ਕਿਵੇਂ ਮਾਰ ਸਕਦੀ ਹਾਂ, ਇਹ ਇੱਕ ਪਤਨੀ ਆਖ ਰਹੀ ਸੀ। ਪਰ ਆਖਿਰਕਾਰ ਦੋਹਤੇ ਨੂੰ ਸ਼ੱਕ ਕਿਉਂ ਹੋਇਆ, ਕਿਹੜੀਆਂ ਗੱਲਾਂ ਕਰਕੇ ਉਹ ਇਸ ਦੇ ਉੱਪਰ ਇਲਜ਼ਾਮ ਲਗਾ ਰਿਹਾ ਹੈ, ਆਪਣੀ ਨਾਨੀ ਨੂੰ ਹੀ ਗਲਤ ਦੱਸ ਰਿਹਾ ਹੈ, ਇਹ ਜਾਂਚ ਦਾ ਵਿਸ਼ੇ ਬਣਿਆ ਹੋਇਆ ਹੈ। ਫਟੇ ਹੋਏ ਕੱਪੜਿਆਂ ਦੇ ਵਿੱਚ ਅਧਨੰਗਨ ਹਾਲਤ ਦੇ ਵਿੱਚ ਮ੍ਰਿਤਕ ਦੀ ਲੜਕੀ ਬੈਠੀ ਸੀ ਘਰ ਦੇ ਬਾਹਰ। ਮ੍ਰਿਤਕ ਦੀ ਲੜਕੀ ਮਨਪ੍ਰੀਤ ਕੌਰ ਨੇ ਕਿਹਾ ਕਿ ਮੈਨੂੰ ਮੇਰੇ ਪਿਤਾ ਦੀ ਜਾਨ ਜਾਣ ਬਾਰੇ ਕਿਸੇ ਨੇ ਨਹੀਂ ਦੱਸਿਆ। ਮੈਨੂੰ ਤਾਂ ਸਾਡੇ ਗਵਾਂਢ ਤੋਂ ਕਿਸੇ ਦਾ ਫੋਨ ਆਇਆ ਸੀ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਤੇਰੇ ਪਿਤਾ ਬਿਮਾਰ ਨੇ ਅਤੇ ਤੂੰ ਆ ਕੇ ਉਹਨਾਂ ਨੂੰ ਦੇਖ ਲੈ। ਇਸ ਮਗਰੋਂ ਉਸ ਨੂੰ ਇੱਥੇ ਪਹੁੰਚ ਕੇ ਪਤਾ ਲੱਗਿਆ ਕਿ ਪਿਤਾ ਇਸ ਦੁਨੀਆ ਦੇ ਵਿੱਚ ਹੀ ਨਹੀਂ। ਮ੍ਰਿਤਕ ਦੀ ਧੀ ਦਾ ਕਹਿਣਾ ਹੈ ਕਿ ਮੈਨੂੰ ਪੂਰਾ ਯਕੀਨ ਹੈ ਕਿ ਮੇਰੇ ਪਿਤਾ ਨੂੰ ਮੇਰੇ ਹੀ ਭਰਾ ਅਤੇ ਮਾਂ ਦੇ ਵੱਲੋਂ ਮਾਰ ਦਿੱਤਾ ਗਿਆ। ਇਸ ਦੇ ਵਿੱਚ ਇੱਕ ਹੋਰ ਜਾਣੇ ਦਾ ਨਾਮ ਵੀ ਲਿਆ ਜਾ ਰਿਹਾ ਹੈ, ਜੋ ਕਿ ਇਸ ਮਾਂ ਦਾ ਆਸ਼ਿਕ ਦੱਸਿਆ ਜਾ ਰਿਹਾ ਹੈ। ਇਸ ਉਮਰੇ ਦੇ ਵਿੱਚ ਆਸ਼ਕੀ ਕਰਦੀ ਹੋਈ ਇਹ ਨਾਨੀ, ਜਿਸ ਤੋਂ ਬਾਅਦ ਉਸ ਦੀ ਹੀ ਧੀ ਦੱਸ ਰਹੀ ਹੈ ਕਿ ਮੇਰੀ ਮਾਂ ਦਾ ਹੀ ਯਾਰ ਪਾਲਾ ਇਸ ਪੂਰੀ ਘਟਨਾ ਦੇ ਵਿੱਚ ਸ਼ਾਮਿਲ ਸੀ। ਧੀ ਨੇ ਕਿਹਾ ਕਿ ਉਸਦੇ ਪਿਤਾ ਨੇ ਉਸਦੀ ਮਾਂ, ਭਰਾ ਅਤੇ ਯਾਰ ਦੇ ਵੱਲੋਂ ਦੁਖੀ ਹੋ ਕੇ ਹੀ ਭਾਵੇਂ ਦੁਨੀਆ ਛੱਡੀ ਹੈ, ਪਰ ਇਹ ਤਿੰਨੋਂ ਹੀ ਉਸ ਦੇ ਲਈ ਜ਼ਿੰਮੇਦਾਰ ਨੇ। ਘਰ ਦੇ ਵਿੱਚ ਕਾਫੀ ਰੌਲਾ ਪਿਆ, ਲੜਾਈ ਝਗੜਾ ਹੁੰਦਾ ਰਿਹਾ ਤੇ ਇਸ ਮਗਰੋਂ ਇਹ ਧੀ ਆਪਣੇ ਪਿਤਾ ਦੇ ਲਈ ਇਨਸਾਫ ਮੰਗ ਰਹੀ ਹੈ।
ਕੀ ਨਾਮ ਹੈਗਾ ਕਿਤਰਾ?
ਮੇਰਾ ਨਾਮ ਮਨਪ੍ਰੀਤ ਕੌਰ ਆ ਵੀਰੇ।
ਤੇ ਜਿਹਨਾਂ ਦੀ ਡੈਥ ਹੋਈ ਉਹ ਕੀ ਲੱਗਦਾ ਤੇਰੇ?
ਮੇਰੇ ਫਾਦਰ ਆ।
ਤੇ ਤੈਨੂੰ ਕਦੋਂ ਪਤਾ ਲੱਗਿਆ?
ਮੈਨੂੰ ਕਿਸੇ ਨੇ ਨਹੀਂ ਦੱਸਿਆ, ਮੈਨੂੰ ਤਾਂ ਕੁੜੀ ਦਾ ਫੋਨ ਗਿਆ ਸੀ, ਕਹਿੰਦੀ ਤੇਰਾ ਡੈਡੀ ਬਿਮਾਰ ਬਹੁਤ ਹੋਇਆ ਪਿਆ, ਦੇਖ ਲਾ ਕੇ।
ਤੇ ਤੁਹਾਨੂੰ ਕੀ ਲੱਗਦਾ ਇਹ?
ਮੇਰਾ ਡੈਡੀ ਮਾਰਿਆ ਇਹਨਾਂ ਨੇ, ਮੇਰੇ ਭਰਾ ਨੇ ਤੇ ਮੇਰੀ ਮਾਂ ਨੇ ਤੇ ਉਹਦੇ ਯਾਰ ਨੇ।
ਕਿੰਨੇ? ਕੌਣ ਆ, ਕੀ ਕੀ-
ਉਹਦਾ ਨਾਮ ਪਾਲਾ ਏ, ਉਹਨੂੰ ਮਾਰਿਆ ਏ ਮੇਰੇ ਪਿਓ ਨੂੰ ਪਾਲੇ ਨੇ।
ਨਹੀਂ ਵੜਨ ਦਿੰਦੇ ਪਿਓ ਲੜਦਾ ਵਾ।
ਆਹ ਦੇ ਕੱਪੜੇ ਪਾੜੇ ਆ ਮੇਰੇ ਮੇਰੇ ਭਰਾ ਨੇ।
ਯਾ ਡੰਡੇ ਵਾਲਾ ਕਹਿੰਦੀ ਪਿਓ ਨੂੰ ਦੇਖਣ ਨਹੀਂ ਦੇਣਾ ਮੈਨੂੰ।
ਆ ਸਾਰੀਆਂ ਭੈਣਾਂ ਭਰੀ ਰਲੀਆਂ ਹੋਈਆਂ ਏ,
ਜੀ ਬੜੇ ਪਰੇਸ਼ਾਨ ਆ।
ਸਾਰੀਆਂ ਭੈਣਾਂ ਭਰਾਵਾਂ ਦੇ ਰਲੇ ਹੋਏ ਆ, ਸਾਰੇ ਰਲ ਮਿਲ ਕੇ ਮਾਰਿਆ ਉਹਨਾਂ ਨੇ।
ਪਹਿ-
ਹਸਪਤਾਲ ਦਾਖਲ ਰਿਹਾ ਚਾਰ ਤਰੀਕ, ਚੌਥਾ ਮਹੀਨਾ ਸੀ, ਦੋ ਤਰੀਕ ਨੂੰ।
ਪਹਿਲਾਂ ਪੁਲਿਸ ਕੰਪਲੇਂਟ ਕੀਤੀ ਕਦੀ ਤੁਸੀਂ?
ਨਹੀਂ, ਕੁਛ ਨਹੀਂ ਹੋਇਆ ਪਹਿਲੇ ਮੇਰੇ ਪਿਓ ਨੇ, ਉਹਨਾਂ ਨੇ ਸੁਣੀ ਨਹੀਂ ਕਿਸੇ ਨੇ, ਕਿਸੇ ਨੇ ਮੇਰੀ ਸੁਣੀ ਨਹੀਂ ਗੀ। ਔਰ ਮੈਂਟਲ ਲਿਖਾਇਆ ਸੀ ਇਹਨਾਂ ਨੇ ਵੀ ਮੈਂਟਲ ਆ, ਪਾਗਲ ਆ। ਮੇਰੇ ਕੋਲੇ ਜਾਂਦਾ ਸੀ, ਇਕੱਲਾ ਜਾਂਦਾ ਸੀ ਲੁਧਿਆਣੇ, ਮੇਰੇ ਘਰ ਜਾਂਦਾ ਸੀ, ਮੈਨੂੰ ਮਿਲ ਕੇ ਆਉਂਦਾ ਸੀ। ਮੇਰੇ ਘਰ ਕੁੜੀ ਹੋਈ, ਮੈਨੂੰ ਦੇਖਣ ਗਿਆ ਸੀ। ਮੈਨੂੰ ਕਹਿੰਦਾ ਪੁੱਤ ਮੈਂ ਮਰ ਜਾਣਾ, ਮੈਨੂੰ ਮਾਰਦੇ ਆ, ਕੁੱਟਦੇ ਆ ਮੈਨੂੰ। ਰੋਜ਼ ਮੇਰੇ ਨਾਲ ਫੋਨ ਤੇ ਗੱਲ ਕਰਦਾ ਸੀ, ਕਿਤੇ ਕਿਸੇ ਦੇ ਫੋਨ ਤੋਂ, ਕਿਤੇ ਕਿਸੇ ਦੇ ਫੋਨ ਤੋਂ। ਕਹਿੰਦਾ ਮੈਨੂੰ ਬਚਾ ਲਾ। ਮੈਂ ਕਿਹਾ ਡੈਡੀ ਮੈਂ ਠੀਕ ਨਹੀਂ, ਮੈਂ ਕਿਵੇਂ ਆ ਜਾ? ਮੈਂ ਕਿਹਾ ਮੈਨੂੰ ਵੜਨ ਨਹੀਂ ਦਿੰਦੇ, ਤੈਨੂੰ ਮਿਲਣ ਨਹੀਂ ਦਿੰਦੇ। ਮੈਨੂੰ ਕੁੱਟਦਾ ਬਹੁਤ ਆ ਮੇਰਾ ਭਰਾ ਵੀ।
ਕਿੰਨੇ ਭੈਣ ਭਰਾ ਸੀ?
ਮੈਂ ਅਸੀਂ ਦੋ ਹੀ ਭੈਣ ਭਰਾ ਵੀਰੇ।
ਠੀਕ।
ਅਸੀਂ ਮਾਸੀ ਦੇ ਫੋਨ ਤੋਂ।
ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਜੀ ਪਰਮਜੀਤ ਕੌਰ ਆ, ਲੁਧਿਆਣੇ ਰਹਿੰਦੀਆਂ ਸੀ, ਦੋਤੇ ਪੋਤੇ ਵਾਲੀਆਂ ਅਸੀਂ।
ਇਹ ਕੀ ਲੱਗਦਾ ਜਿਹਨਾਂ ਦੀ ਮੌਤ ਹੋਈ ਹੈ?
ਇਹ ਸਾਡਾ ਭਰਾ ਵਾ, ਤਿੰਨ ਹਿੱਸੇ ਛੋਟਾ ਸਾਡੇ ਤੋਂ, ਤੀਜੇ ਹਿੱਸੇ ਛੋਟਾ।
ਤੁਹਾਨੂੰ ਕਦੋਂ ਪਤਾ ਲੱਗਿਆ ਵਾ?
ਸਾਨੂੰ ਇਹਨੇ ਨਹੀਂ ਦੱਸਿਆ, ਇਹਦੇ ਮਾਪੇ ਪੇਕੇ ਥਰਾਜ ਤੋਂ ਮੋਗੇ ਤੋਂ ਆ ਗਏ, ਅਸੀਂ ਲੁਧਿਆਣੇ ਤੋਂ ਆਈਆਂ। ਸਾਡੇ ਮਾਮਿਆਂ ਨੇ ਸਾਨੂੰ ਸੱਦਿਆ ਹੁਣ ਜਦੋਂ ਉਹਨਾਂ ਨੇ ਰੌਲਾ ਪਾਇਆ ਵੀ ਤੁਹਾਡਾ ਭਰਾ ਪੂਰਾ ਹੋ ਗਿਆ ਸੀ। ਉਹ ਬੰਦਾ ਰੱਖਿਆ ਵਾ, ਉਹਦੇ ਸਾ ਘਰੇ ਆਉਂਦਾ ਵਾ ਤਾਂ ਲੜਦਾ ਸੀ, ਕਹਿੰਦਾ ਮੇਰੇ ਸਾਹਮਣੇ ਆਉਂਦਾ, ਉਹਨੂੰ ਨੀਂਦ ਦੀਆਂ ਗੋਲੀਆਂ ਪਤਾ ਨੀ ਕੀ ਦਿੰਦੀ ਕੀ ਨਹੀਂ, ਕਹਿੰਦਾ ਮੈਂ ਤਿੰਨ ਦਿਨ ਦਿਨ ਸੁੱਤਾ ਪਿਆ ਨਹੀਂ ਉੱਠਦਾ ਗਾ। ਅਸੀਂ ਥਾਣੇ ਰਿਪੋਰਟ ਲਗਾਈ ਸੀ ਸਿਟੀ ਥਾਣੇ। ਅਸੀਂ ਆਖਿਆ ਸੀ, ਕਹਿੰਦੇ ਤੁਸੀਂ ਖਰਚਾ ਦੇ ਦਿਓ ਜੇ ਤੁਹਾਨੂੰ ਦੁੱਖ ਆ ਦੀ ਭਰਜਾਈ ਦਾ ਖਰਚਾ ਦੇ ਦਾ। ਕਿ ਸਾਡੀ ਮਾਂ ਨੂੰ ਪੰਦਰਾਂ ਹਜ਼ਾਰ ਰੁਪਈਆ ਮਿਲਦੀ ਪੈਨਸ਼ਨ, ਸੋਲਾਂ ਹਜ਼ਾਰ ਰੁਪਈਆ, ਸਾਡਾ ਪਿਓ ਫੌਜੀ ਸੀਗਾ। ਫੇਰ ਇਹਨਾਂ ਪੁੱਤ ਵੀ ਕਮਾਉਂਦਾ, ਇਹਨੂੰ ਕਿਹੜੀ ਲੋੜ ਆ ਬੰਦੇ ਦੀ? ਜੇ ਬੰਦੇ ਵੀ ਨਹੀਂ ਸਰਦਾ ਬਾਹਰ ਜਾਵੇ, ਸਾਡੇ ਘਰੇ ਨਾ ਬੰਦੇ ਨੂੰ ਲਿਆਵੇ। ਸਾਨੂੰ ਪੁਲਿਸ ਵਾਲਿਆਂ ਨੇ ਇਹ ਕਿਹਾ ਸੀ, ਕਹਿੰਦੇ ਜਿਹਨੂੰ ਮਰਜ਼ੀ ਰੱਖ ਸਕਦੀ ਆ, ਤੁਸੀਂ ਕੀ ਕਰੋਗੇ? ਤੁਸੀਂ ਇਹਨੂੰ ਖਰਚਾ ਦੇ ਦਿਓ। ਸਾਡੀ ਮਾਂ ਦੀ ਪੈਨਸ਼ਨ ਮਿਲਦੀ ਆ, ਅਸੀਂ ਕਿੱਥੋਂ ਖਰਚਾ ਦੇ ਦਈਏ? ਤਾਂ ਆਪ ਇੱਕ ਇੱਕ ਕਮਰੇ 'ਚ ਰਹਿੰਦੀ ਆ, ਗਰੀਬਣੀ ਆ। ਦਸ ਸਾਲ ਹੋ ਗਏ ਅਸੀਂ ਨੀ ਇਹਦਾ ਬੂਹਾ ਟੱਪਿਆ, ਪੂਰਾ ਮਹੱਲਾ ਕਹਿ ਦੇਵੇ ਵੀ ਇਹ ਕੁੜੀਆਂ ਆਉਂਦੀਆਂ ਵਾ।
ਰੋਜ਼ ਫੋਨ ਤੇ ਗੱਲ ਕਰਦਾ ਸੀ।
ਕੀ ਨਾਮ ਹੈ ਜੀ?
ਸਰਬਜੀਤ।
ਤੇ ਕੀ ਲੱਗਦਾ ਜਿਹਨਾਂ ਦੀ ਮੌਤ ਹੋਈ ਹੈ?
ਮੇਰੇ ਘਰ ਵਾਲਾ ਜੀ।
ਕਿੱਦਾਂ ਮੌਤ ਹੋਈ ਹੈ?
ਮੌਤ ਹੋਈ ਹੈ ਜੀ, ਮੈਂ ਤਾਂ ਸਵੇਰ ਕੰਮ ਤੇ ਗਈ ਆ, ਬੇਟਾ ਮੇਰਾ ਮੈਥੋਂ ਪਹਿਲੋਂ ਨਿਕਲ ਗਿਆ। ਚਾਹ ਪੀ ਕੇ ਅਸੀਂ ਮਾਂ ਪੁੱਤ ਨਿਕਲ ਗਏ ਆ। ਨੂੰਹ ਮੇਰੀ ਰੱਖੜੀਆਂ ਬੰਨਣ ਗਈ ਆ। ਘਰੇ ਸਾਡਾ ਕੋਈ ਨਹੀਂ ਸੀਗਾ, ਠੀਕ ਆ। ਮੈਂ ਆਈ ਆ ਬਾਰਾਂ ਬਾਰਾਂ ਸਾਢੇ ਬਾਰਾਂ ਵਜੇ ਆਈ ਆ ਕੰਮ ਤੋਂ।
ਤੇ ਜਦੋਂ ਮੈਂ ਵੇਖਿਆ ਆਣ ਕੇ ਵੀ ਆਹ ਗੱਲ ਐ ਹੋ ਗਈ ਆ, ਮੈਂ ਚੱਕਿਆ ਚੱਕ ਕੇ, ਮੈਨੂੰ ਨਹੀਂ ਪਤਾ ਲੱਗਿਆਗਾ ਵੀ ਮੈਂ ਤਾਂ ਪ- ਘਬਰਾ ਗਈ। ਭਰਜਾਈ ਮੇਰੀ ਨਾਲ ਆ, ਠੀਕ ਆ, ਆਦੀ ਭਰਜਾਈ ਨੂੰ ਰਾਏਕੋਟ ਦੇ ਅੱਡੇ ਚੋਂ ਫੜ ਉਦੋਂ ਅੰਦਰ ਹੀ ਸੀਗੇ ਜੀ।
ਤੁਸੀਂ ਆਏ ਹੋ ਉਦੋਂ ਕਿੱਥੇ ਸੀ? ਕੀ ਕਿਵੇਂ ਸੀ ਅੰਦਰ?
ਅੰਦਰ ਇਹਨਾਂ ਦੀ ਗੋਡੀ ਲੱਗੀ ਵੀ ਸੀਗੀ। ਮੈਂ ਮੜ ਕੇ ਚੱਕਿਆ, ਚੱਕ ਕੇ ਵੜਤਾ।
ਤੇ ਉਤਾਰਿਆ ਕਿੰਨੇ ਫਿਰ?
ਤਾਰਿਆ ਮੈਂ ਆ ਜੀ, ਕੱਲਿਆਂ ਨੇ। ਤੇ ਉਹ ਭਰਜਾਈ ਆ ਮੇਰੀ, ਉਹਨੇ ਮੈਂ ਉਹ ਤਾਂ ਕਰ ਦਿੱਤੀ, ਫੜੀ ਫੜ ਕੇ ਮੈਂ ਫੜ ਲਿਆ।
ਤੇ ਇਕੱਲੇ ਨੂੰ ਕਿਉਂ ਤੁਸੀਂ ਉਤਾਰ ਲਿਆ ਇਹਨੂੰ?
ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਘਬਰਾ ਪੈ ਗਿਆ ਇੱਕਦਮ। ਮੈਂ ਤਾਂ ਉਹਦੀ ਦਵਾਈ ਵੀ ਆ ਮੈਂ ਲੈ ਕੇ ਆਈ ਬਲੱਡ ਦੀ, ਆਵੇ ਤੜਕੇ ਸੁਆ।
ਨਹੀਂ, ਤੁਸੀਂ ਇਕੱਲੇ ਨਹੀਂ ਉਤਾਰ ਲਿਆ?
ਹਾਂਜੀ, ਕੱਲਿਆਂ ਨੇ ਤਾਰਿਆ। ਮੈਂ ਵੱਢ ਕੇ ਤੇ ਥੱਲੇ ਕੇਰਾ ਮੈਂ ਕਰ ਲਿਆ। ਮੈਂ ਤਾਂ ਜੇ ਚੱਤ ਨੂੰ ਘਬਰਾ ਪੈ ਗਿਆ, ਮੈਂ ਕਿਹਾ ਹਾਏ ਕੀ ਕਰੀ। ਕੱਪੜੇ ਮੇਰੇ ਇਹਨਾਂ ਨੇ ਪਾੜੇ, ਉਹ ਮੇਰੇ ਦੋਤੇ ਨੇ ਪਾੜੇ ਜੀ। ਆਏ ਮੇਰੇ ਮੇਰੇ ਮੁੰਡੇ ਨਾਲ ਲੜਦੇ ਸੀਗੇ, ਮੈਨੂੰ ਖਿੱਚਾ ਤੂੰ ਮੇਰੀ ਇਹਨਾਂ ਨੇ ਕੀਤੀ ਸਾਰੀਆਂ ਨੇ, ਮੇਰੇ ਨਨਾਨਾ ਨੇ, ਕਹਿੰਦੀਆਂ ਤੂੰ ਮਾਰਿਆ ਵਾ। ਮੈਂ ਉਹਦੇ ਬੰਦੇ ਨੂੰ ਮਾਰ ਸਕਦੀ ਆ? ਇੰਨਾ ਚਿਰ ਹੋ ਗਿਆ ਦਵਾਈਆਂ ਬੂਟੀਆਂ ਦਵਾਉਂਦੀ ਨੂੰ, ਮੈਨੂੰ ਸੱਤ ਸਾਲ ਹੋ ਗਏ ਤੇ ਮੈਂ ਕਿ- ਦਵਾਈਆਂ ਬੂਟੀਆਂ ਦਵਾਉਣੀ ਆ।
ਠੀਕ ਠੀਕ ਹੈ। ਕੀ ਨਾਮ ਹੈਗਾ ਤੇਰਾ?
ਮੇਰਾ ਨਾਮ ਮਨਪ੍ਰੀਤ ਕੌਰ ਆ ਵੀਰੇ।
ਤੇ ਜਿਹਨਾਂ ਦੀ ਡੈਥ ਹੋਈ ਉਹ ਕੀ ਲੱਗਦਾ ਤੇਰੇ?
ਮੇਰੇ ਫਾਦਰ ਆ।
ਤੇ ਤੈਨੂੰ ਕਦੋਂ ਪਤਾ ਲੱਗਿਆ?
ਮੈਨੂੰ ਕਿਸੇ ਨੇ ਨਹੀਂ ਦੱਸਿਆ, ਮੈਨੂੰ ਤਾਂ ਕੁੜੀ ਦਾ ਫੋਨ ਗਿਆ ਸੀ, ਕਹਿੰਦੀ ਤੇਰਾ ਡੈਡੀ ਬਿਮਾਰ ਬਹੁਤ ਹੋਇਆ ਪਿਆ, ਦੇਖ ਲਾ ਕੇ।
ਤੇ ਤੁਹਾਨੂੰ ਕੀ ਲੱਗਦਾ ਇਹ?
ਮੇਰਾ ਡੈਡੀ ਮਾਰਿਆ ਇਹਨਾਂ ਨੇ।
ਕਿੰਨੇ?
ਮੇਰੇ ਭਰਾ ਨੇ ਤੇ ਮੇਰੀ ਮਾਂ ਨੇ ਤੇ ਉਹਦੇ ਯਾਰ ਨੇ।
ਕੌਣ ਆ, ਕੀ?
ਉਹਦਾ ਨਾਮ ਪਾਲਾ ਏ, ਉਹਨੂੰ ਮਾਰਿਆ। ਸਾਲ ਦਾ ਕਰਿਆ, ਚਾਰ ਤਰੀਕ, ਚੌਥਾ ਮਹੀਨਾ ਸੀ, ਦੋ ਤਰੀਕ ਨੂੰ।
ਪਹਿਲਾਂ ਪੁਲਿਸ ਕੰਪਲੇਂਟ ਕੀਤੀ?
ਨਹੀਂ, ਕੁਛ ਨਹੀਂ ਹੋਇਆ। ਪਹਿਲੇ ਮੇਰੇ ਪਿਓ ਨੇ, ਉਹਨਾਂ ਨੇ ਸੁਣੀ ਨਹੀਂ ਕਿਸੇ ਨੇ, ਕਿਸੇ ਨੇ ਮੇਰੀ ਸੁਣੀ ਨਹੀਂ ਗੀ। ਉਹ ਮੈਂਟਲ ਲਿਖਾਇਆ ਸੀ ਇਹਨਾਂ ਨੇ ਵੀ ਮੈਂਟਲ ਆ, ਪਾਗਲ ਆ। ਮੇਰੇ ਕੋਲੇ ਜਾਂਦਾ ਸੀ, ਇਕੱਲਾ ਜਾਂਦਾ ਸੀ ਲੁਧਿਆਣੇ, ਮੇਰੇ ਘਰ ਜਾਂਦਾ ਸੀ, ਮੈਨੂੰ ਮਿਲ ਕੇ ਆਉਂਦਾ ਸੀ। ਮੇਰੇ ਘਰ ਕੁੜੀ ਹੋਈ, ਮੈਨੂੰ ਦੇਖਣ ਗਿਆ ਸੀ। ਮੈਨੂੰ ਕਹਿੰਦਾ ਪੁੱਤ ਮੈਂ ਮਰ ਜਾਣਾ, ਮੈਨੂੰ ਮਾਰਦੇ ਆ, ਕੁੱਟਦੇ ਆ ਮੈਨੂੰ। ਰੋਜ਼ ਮੇਰੇ ਨਾਲ ਫੋਨ ਤੇ ਗੱਲ ਕਰਦਾ ਸੀ, ਕਿਤੇ ਕਿਸੇ ਦੇ ਫੋਨ ਤੋਂ, ਕਿਤੇ ਕਿਸੇ ਦੇ ਫੋਨ ਤੋਂ। ਕਹਿੰਦਾ ਮੈਨੂੰ ਬਚਾ ਲਾ। ਮੈਂ ਕਿਹਾ ਡੈਡੀ ਮੈਂ ਠੀਕ ਨਹੀਂ, ਮੈਂ ਕਿਵੇਂ ਆ ਜਾ? ਮੈਂ ਕਿਹਾ ਮੈਨੂੰ ਵੜਨ ਨਹੀਂ ਦਿੰਦੇ, ਤੈਨੂੰ ਮਿਲਣ ਨਹੀਂ ਦਿੰਦੇ। ਮੈਨੂੰ ਕੁੱਟਦਾ ਬਹੁਤ ਆ ਮੇਰਾ ਭਰਾ ਵੀ। ਮੈਂ ਅਸੀਂ ਦੋ ਹੀ ਭੈਣ ਭਰਾ ਵੀਰੇ।
ਠੀਕ। ਹਾਂਜੀ ਕੁਲਦੀਪ ਵੀਰ ਜੀ, ਅੱਜ ਜਿਹੜਾ ਇੱਥੇ ਇੱਕ ਮੌਤ ਹੋਈ ਆ, ਕੀ ਨਾਮ ਸੀ ਉਹਨਾਂ ਦਾ, ਕਿਵੇਂ ਹੋਈ ਹੈ ਜੀ?
ਤੇ ਅੱਜ ਇਹਨਾਂ ਦਾ ਕੋਈ ਫੋਨ ਆਇਆ ਮੈਨੂੰ ਐਮਸੀ ਦਾ, ਕਹਿੰਦੇ ਕੋਈ ਕਿਸ਼ਨਜੀਤ ਸਿੰਘ ਆ, ਸਨ ਭਜਨ ਸਿੰਘ, ਗਲੀ ਨੰਬਰ ਅੱਠ, ਅਜੀਤ ਨਗਰ, ਜਗਰਾਉਂ। ਉਹਨਾਂ ਕੋਲ ਘਰੇ ਕੋਈ ਦਿਮਾਗੀ ਪਰੇਸ਼ਾਨ ਪਤਾ ਲੱਗੂਗਾ ਫਿਰ ਕੀ ਗੱਲ ਹੋਈ।
ਜਿਵੇਂ ਜਿਹੜਾ ਮ੍ਰਿਤਕ ਉਹਦੇ ਪਰਿਵਾਰ ਦਾ ਕਹਿਣਾ ਕਿ ਇਹ ਮਾਰਿਆ ਗਿਆ ਜੀ।
ਆ ਵੇਖਦੇ ਕੋਈ ਨਹੀਂ, ਇਹਨਾਂ ਦਾ, ਅਹ, ਇਕੱਠੇ ਕਰਕੇ ਵੇਖਦੇ ਇਹਨਾਂ ਨੂੰ ਕੀ ਕੀ ਪ੍ਰੋਬਲਮ ਆ, ਕੀ ਗੱਲਬਾਤ ਆ ਕੋਈ, ਫਿਰ ਅਗਲੀ ਤਫਤੀਸ਼ ਦੇ ਵਿੱਚ ਲੈ ਆਵਾਂਗੇ ਕੀ ਗੱਲਬਾਤ ਹੁੰਦੀ ਆ।
ਇਹਨਾਂ ਦਾ ਭਾਂਜਾ ਇਹਨਾਂ ਦੀ ਵਾਈਫ ਤੇ ਇਲਜ਼ਾਮ ਲਾ ਰਹੇ ਜੀ, ਉਹਦੇ ਬਾਰੇ ਕੀ ਕਹਿਣਾ?
ਉਹ ਹਲੇ ਕੋਈ ਨਹੀਂ, ਹਲੇ ਇਹਨੇ ਪੁੱਛਦੇ ਆ ਬਿਠਾ ਕੇ ਇਹਨਾਂ ਨੂੰ, ਹਾਂ ਵੀ ਭਾਈ ਦੱਸੋ ਤੁਹਾਨੂੰ ਕੀ ਅਹ, ਹੈਗੀ ਕਿ ਇਹਨੂੰ ਕੋਈ ਸ਼ੱਕ ਸੁਭਾਅ ਕੀ ਗੱਲ ਆ, ਜਾਂ ਦਿਮਾਗੀ ਪਰੇਸ਼ਾਨ ਸੀ ਜਾਂ ਇਹਨੂੰ ਕੋਈ ਇਹ ਕੀ ਕੀਤਾ, ਉਹ ਆਸੇ ਪਾਸੇ ਤੋਂ ਪਤਾ ਲੈ ਕੇ ਆਪਾਂ ਲੱਗ ਜੂਗਾ ਪਤਾ ਜੋ ਵੀ।
ਪਤਾ ਨਹੀਂ, ਮੈਂ ਹਲੇ ਹੁਣੇ ਆਏ ਆ, ਹਲੇ ਵੇਖਦੇ ਆ, ਕੋਈ ਕੋਈ ਪੁੱਛੇਗਾ ਇਸ ਗੱਲ ਨੂੰ।
ਠੀਕ।
ਕੋਈ ਨੀ।
ਕੀ ਨਾਮ ਵੀਰ ਆਪਣਾ?
ਮੇਰਾ ਜੀ ਨਾਮ ਹੈ ਜੀ, ਮੈਂ ਲੁਧਿਆਣੇ ਤੋਂ ਆਇਆ ਸਰ।
ਅੱਛਾ, ਕੀ
ਮੈਂ ਮਾਮਾ ਜੀ ਦੀ ਸਾਨੂੰ ਦੋ ਵਜੇ ਤਕਰੀਬਨ ਫੋਨ ਕਰਕੇ ਦੱਸਿਆ ਕਿ ਡੈਥ ਹੋ ਗਈ ਹੈ ਜੀ।
ਹੂੰ।
ਆਂਢ ਗੁਆਂਢ ਚ ਕਿਸੇ ਨੂੰ ਨਹੀਂ ਪਤਾ ਜੀ। ਮੈਂ ਆਂਢ ਗੁਆਂਢ ਚ ਸਾਰਿਆਂ ਨੂੰ ਪੁੱਛਿਆ, ਮੇਰੇ ਮਾਮਾ ਜੀ ਨੇ ਨਾਲ ਇਹਨਾਂ ਨੂੰ ਪੁੱਛਿਆ ਜੀ ਵੀ ਮਾਮਾ ਜੀ, ਇਦਾਂ ਸਹੀ ਗੱਲ ਹੈ? ਮਾਮਾ ਜੀ ਕਹਿੰਦੇ ਮੈਨੂੰ ਤਾਂ ਪਤਾ ਨਹੀਂ ਜੀ। ਮੈਂ ਕਿਹਾ ਤੁਸੀਂ ਅੰਦਰ ਚੱਲ ਜਾਓ। ਕਹਿੰਦਾ ਮੈਂ ਅਸੀਂ ਬੋਲ ਚਾਲ ਹੈ ਨਹੀਂ ਇਹਨਾਂ ਦੀ ਜੀ। ਪਹਿਲੇ ਵੀ ਦੋ ਮਹੀਨੇ ਪਹਿਲਾਂ ਵੀ ਅਸੀਂ ਕੰਪਲੇਂਟ ਕਰਾ ਕੇ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਹੁਣ ਅੰਦਰ ਆਏ ਹਾਂ ਅਸੀਂ ਦੇਖਣ ਲਈ ਜੀ। ਅੰਦਰ ਵੜਿਆ ਇਹਨਾਂ ਦਾ ਮੁੰਡਾ ਆਹ ਤੇ ਇਹਨਾਂ ਦੇ ਜਿੰਨੇ ਰਿਸ਼ਤੇਦਾਰ ਲੇਡੀਜ਼ ਹੋ ਕੇ ਸਾਰੀਆਂ ਲੇਡੀਜ਼, ਮੇਰੇ ਆਹ ਦੇਖੋ ਜੀ, ਆਹ ਬੁੱਲ ਪਾੜੇ ਪਏ ਅੰਦਰ, ਮੇਰਾ ਮੂੰਹ ਖਿੱਚਦੇ ਪਏ ਆ।
ਹੂੰ।
ਉਹ ਡਾਂਗ ਚੱਕੀ ਫਿਰਦਾ ਸੀ, ਮੈਂ ਉਹਦੀ ਡਾਂਗ ਖੋਈ, ਇਹਨੇ ਆਪਦੀ ਭੈਣ ਦੇ ਡਾਂਗ ਮਾਰੀ ਜੀ, ਉਹਦੇ ਸਾਰੀ ਲਾਹਤੀ। ਇੰਨੀਆਂ ਗੰਦੀਆਂ ਗਾਲਾਂ ਕੱਢਦਾ ਜੀ ਇਹ ਮੁੰਡਾ, ਪੁੱਛੋ ਨਾ, ਜਿਹੜਾ ਜਾਂਦਾ ਉਹਦੇ ਹੱਥੀ ਪੈਂਦਾ ਜੀ। ਆ ਪਿੱਛੇ ਖੜਾ ਮੁੰਡਾ ਜੀ ਇਹਨਾਂ ਦਾ।
ਇਹ ਕੀ ਕਿਵੇਂ ਲੱਗਦਾ ਤੁਹਾਨੂੰ, ਕਿਵੇਂ ਮੌਤ ਹੋਈ ਇਹਨਾਂ ਦੀ?
ਮੈਨੂੰ ਜੀ ਇਹਨਾਂ ਦੇ ਸ਼ੱਕ ਹੈ ਜੀ, ਸਾਨੂੰ ਸੌ ਪਰਸੈਂਟ ਸ਼ੱਕ ਹੈ ਕਿ ਇਹਨਾਂ ਨੇ ਹੀ ਮਾਰਿਆ ਜੀ। ਇਹਨਾਂ ਦੇ ਨਾਲ ਇੱਕ ਇਹਨਾਂ ਦਾ ਇੱਕ ਬੰਦਾ ਆਉਂਦਾ ਘਰੇ, ਸ਼ਰੇਆਮ ਆਉਂਦਾ, ਪਾਲਾ ਨਾਮ ਆਉਂਦਾ ਜੀ। ਅਸੀਂ ਪਹਿਲੇ ਵੀ ਕੰਪਲੇਂਟ ਦੇਣ ਗਏ ਆ, ਸਾਡੀ ਕਿਸੇ ਨੇ ਨਹੀਂ ਸੁਣਵਾਈ ਕੀਤੀ ਜੀ, ਨਾ ਸਾਡੀ ਕੋਈ ਪੁਲਿਸ ਵਾਲਿਆਂ ਨੇ ਸੁਣਵਾਈ ਕੀਤੀ। ਹੁਣ ਵੀ ਮੈਨੂੰ ਅੱਧਾ ਪੌਣਾ ਘੰਟਾ ਹੋ ਗਿਆ ਜੀ ਫੋਨ ਕੀਤੇ ਨੂੰ, ਨਾ ਕੋਈ ਪੁਲਿਸ ਆਈ ਹੈ ਜੀ ਹਜੇ ਤੱਕ। ਇਹ ਲਵਪ੍ਰੀਤ ਦਾ ਜਿਹੜਾ ਮੁੰਡਾ ਜੀ, ਇਹਦਾ ਇੰਨਾ ਹੱਥ ਖੁੱਲਿਆ ਹੋਇਆ ਜੀ, ਇਹਨੂੰ ਇੰਨੀ ਛੂਟ ਹੈ, ਇਹ ਹਰ ਇੱਕ ਲੇਡੀਜ਼ ਦੇ ਹੱਥ ਪੈਂਦਾ ਜੀ। ਅੱਜ ਤੋਂ ਦੋ ਸਾਲ ਪਹਿਲਾਂ ਮੈਂ ਮੇਰੇ ਮਦਰ ਇੱਥੇ ਆਈ ਸੀ ਹਾਲ ਚਾਲ ਪੁੱਛਣ ਲਈ। ਆ ਤੁਸੀਂ ਅੰਦਰ ਕੰਡੀਸ਼ਨ ਦੇਖੋ ਮੇਰੀ ਨਾਨੀ ਜੀ ਦੀ ਜੀ ਜਾ ਕੇ ਅੰਦਰ, ਉਹ ਵੀ ਮੰਜੇ ਤੇ ਪਏ ਹੋਏ ਆ।
ਹੂੰ।
ਇਹ ਇੰਨੇ ਗੰਦੇ ਬੰਦੇ ਆ ਜੀ, ਕਹਿਣ ਦੀ ਹੱਦ ਨਹੀਂ। ਮਾਂ ਭੈਣ ਦੀਆਂ ਗਾਲਾਂ, ਇਹੋ ਜਿਹੀਆਂ ਗਾਲਾਂ ਕੱਢਦੇ ਨੇ। ਆ ਮਾਮੀ ਸਾਡੀ ਤਾਂ ਜੀ ਐਵੇਂ ਕਹੀਏ ਜੀ, ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ, ਸਾਡੀ ਮਾਮੀ ਇੰਨੀ ਕਰੈਕਟਰਲੈਸ ਹੈ ਜੀ, ਸਾਨੂੰ ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਹੈ ਸਾਡੀ ਮਾਮੀ ਬਾਰੇ ਜੀ।
ਠੀਕ। ਕੀ ਨਾਮ ਹੈ ਤੇਰਾ?
ਲਵਪ੍ਰੀਤ ਦਾ ਜੀ।
ਤੇ ਜਿਹੜਾ ਡੈਥ ਹੋਈ ਹੈ, ਕੀ ਲੱਗਦਾ ਤੇਰੇ?
ਡੈਡੀ ਹੈ ਮੇਰੇ।